ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ منی ਲਾਂਡਰਿੰਗ ਕੇਸ ਤੋਂ ਗ੍ਰਿਫਤਾਰ ਕੀਤੇ ਗਏ ਸਨ ਪਰ ਅੱਜ ਉਨ੍ਹਾਂ ਨੂੰ ਸੁਪਰੀਮ ਕੋਰਟ ਵੱਲੋਂ ਕੁਝ ਸ਼ਰਤਾਂ ਤਹਿਤ ਇਸ ਕੇਸ ਤੋਂ ਜ਼ਮਾਨਤ ਦੇ ਦਿੱਤੀ ਹੈ ਇਸਦੇ ਚਲਦੇ ਹਲਕਾ ਸਾਨੀਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਕੋਹਾੜਾ ਵਿਕੇ ਸਥਿਤ ਮੁੱਖ ਦਫ਼ਤਰ ਚ ਆਪ ਆਗੂਆਂ ਤੇ ਵਰਕਰਾਂ ਵੱਲੋਂ ਵਿਧਾਇਕ ਸਮੇਤ ਇੱਕ ਦੂਜੇ ਨੂੰ ਲੱਡੂ ਵੰਡ ਕੇ ਖੁਸ਼ੀ ਜाहिर ਕੀਤੀ ਹੈ ਇਸੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਇਸ ਫੈਸਲੇ ਜਰੀਏ ਭਾਰਤ ਦੇ ਸੰਵਿਧਾਨ ਦੀ ਇੱਜ਼ਤ ਹੋਈ ਹੈ ਇਸ ਦੇ ਨਾਲ ਹੀ ਸਾਡੇ ਸਾਰਿਆਂ ਵੱਲੋਂ ਸੁਪਰੀਮ ਕੋਰਟ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਹੈ। ਉਹਨਾਂ ਨੇ ਕਿਹਾ ਕਿ ਇਹ ਫੈਸਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਦੇ ਮੂੰਹ ਤੇ ਚਪੇੜ ਸਾਬਤ ਹੋਇਆ ਹੈ। ਏਡੀ ਸੀਬੀਆਈ ਦੀ ਵਰਤੋਂ ਜਰੀਏ ਸੱਚ ਨੂੰ ਦਬਾਉਣ ਦੀ ਅਸਫਲ ਕੋਸ਼ਿਸ਼ ਕੀਤੀ ਗਈ ਸੀ। ਸਾਨੀਵਾਲ ਤੋਂ ਹਰਸ਼ਦੀਪ ਮਹਦੂਦਾਂ ਦੀ ਇਹ ਖਾਸ ਰਿਪੋਰਟ। ਸਭ ਤੋਂ ਪਹਿਲਾਂ ਅਦਮਾਨਯੋਗ ਸੁਪਰੀਮ ਕੋਰਟ ਦਾ ਜਿੰਨਾਂ ਧੰਨਵਾਦ ਹੈ। ਕਿ ਜਿਹਨਾਂ ਨੇ ਅੱਜ ਜੀਐਸਟੀ ਲੋਕਾਂ ਨੂੰ ਦੱਸਤਾ ਕਿ ਜਿਹੜਾ ਸਰਦਾਰ ਆ ਦੀ ਜਿੰਦਾਂ ਦੀ ਹਮੇਸ਼ਾ ਤੇ ਤਾਨਾਫੇ ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਐ ਇੱਕ ਮੋਦੀ ਸਰਕਾਰ ਦੇ ਉਹਦੇ ਬਹੁਤ ਵੱਡੀ ਚਪੇੜ ਵੱਜੀ ਐ ਕਿ ਈਡੀ ਔਰ ਈਡੀ ਨੂੰ ਵਰਤ ਵਰਤੋਂ ਕਰਕੇ ਵਿジネス ਨੂੰ ਵਰਤੋਂ ਕਰਕੇ ਨਹੀਂ ਉਹਦੇ ਨਾਲ ਸਾਡੇ ਦੇਸ਼ ਦੇ ਲੋਕਾਂ ਨੂੰ ਪਰਸਾਨ ਕੀਤਾ ਸਾਡੇ ਪਾਰਟੀ ਦੇ ਸੁਪਰੀਮ ਮਾਰਗਲ ਕੇਜਰੀਵਾਲ ਜਿਹੜੇ ਸਾਡੇ ਇਹਦਾ ਸਮਾਨ ਜਦੋਂ ਦੇ 7 ਮਹੀਨੇ ਤਕ ਲਗਭਗ ਉਹਨਾਂ ਨੂੰ ਅੰਦਰ ਹੋ ਗਏ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ ਆਪਣੇ ਪੰਜਾਬ 'ਚ ਹੁੰਦੇ ਸੀ ਹਰਿਆਣੇ 'ਚ ਹੁੰਦੇ ਸੀ ਇੱਕ ਤਾਂ ਪਿਤਾ ਤੋਂ ਮਾਪਾਪ ਤੋਂ ਬਿਨਾਂ ਅਸੀਂ ਉਮਰੇ ਹੋਏ ਏਦਾਂ ਇਸ ਤਰ੍ਹਾਂ ਲੱਗਦਾ ਸੀ ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ 40 ਸਾਲਾਂ ਦਾ ਸਹੀ ਸਰਕਾਰ ਨੇ ਸਾਡੇ ਦੇ ਜ਼ੁਲਮ ਕੀਤਾ ਹੋਇਆ ਆਮ ਆਦਮੀ ਪਾਰਟੀ ਦੇ ਬਹੁਤ ਵੱਡਾ ਜ਼ੁਲਮ ਦਾ ਕਹਿਰ ਕੀਤਾ ਸੋ ਅੱਜ ਬਹੁਤ ਜਨੋ ਮਾਨਯੋਗ ਸੁਪਰੀਮ ਕੋਰਟ ਧੰਨਵਾਦ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਜਮਾਨ ਦਿੱਤੀ ਔਰ ਸਾਡੇ ਪੰਜਾਬ ਦੇ ਵਿੱਚ ਵੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਇਆ ਜਾ ਰੀਆਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਸੇਵਾਦਾਰ ਅੱਜ ਭੰਗੜੇ ਪਾ ਰਿਆ ਢੋਲ ਵਜਾ ਰਿਆ ਤੇ ਸਾਡੇ ਹਲਕਾ ਸਾਨੇ ਵਾਲ ਦੇ ਵਿੱਚ ਵੀ ਅੱਜ ਕੋ ਲੱਡੂਆਂ ਦਾ ਪਕੌੜਿਆਂ ਦਾ ਚਾਹ ਦਾ ਦੁਪਹਿਰ ਦਾ ਲੰਗਰ ਚੱਲਿਆ ਜਿਸ ਜਿਹੜਲੇ ਦਾ ਪਤਾ ਲੱਗਾ ਵਰਕਰ ਸਹਿਮਾਨਾਂ ਨੂੰ ਤੇ ਸਾਡੇ ਪਾਰਟੀ ਸੁਪਰੀਮ ਵਰਗ ਕੇਰਿਵਾਲ ਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਿਹਾ ਤੁਸੀਂ ਦੇਖ ਹੀ ਲਿਆ ਲੱਡੂ ਵੰਡੇ ਜਾ ਰਹੇ ਥੋੜੇ ਵੰਡੇ ਜਾ ਰਿਹਾ ਸੋ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਮੈਨੂੰ ਲੱਗਦਾ ਵਾ ਜੀ ਐਸਪੀ ਦੇ ਨਾਲ ਹਰਿਆਣਾ ਦੇ ਪੂਰੇ ਚੋਣਵੀਂ ਮਾਹੌਲ ਉੱਤੇ ਵੀ ਚੱਲ ਰਿਹਾ ਵਾ ਦੇਖੋ ਹਰਿਆਣੇ ਦਾ ਪੁੱਤਰ ਐਰਵਿੰਦ ਕੇਜਵਾਲ ਜੀ ਸੋ ਅੱਜ ਹਰਿਆਣੇ ਦੇ ਲੋਕਾਂ ਦੀ ਮੈਂ ਕਹੂੰਗਾ ਦੁਆਵਾਂ ਜਿਹੜੀਆਂ ਹੋਈਆਂ ਜੋ ਅੱਜ ਸੁਪਰੀਮ ਕੋਰਟ ਮਾਨ ਜੋ ਸੁਪਰੀਮ ਕੋਰਟ ਨੇ ਜਮਾਨ ਦਿੱਤੀ ਆ ਤੇ ਹਰਿਆਣੇ ਦੇ ਵਿੱਚ 90 ਦੀਆਂ 90 ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ ਸੋ ਬਹੁਤ ਵੱਡੀ ਜਿੱਤ ਸਰਕਾਰ ਬਣਦੀ ਹੈ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੀ ਸਰਕਾਰ ਨੂੰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਪੰਜਾਬ ਸਰਕਾਰ ਬਣਦੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹੋਏ ਚਿਕਾਰ ਸੈਂਟਰ ਤੇ ਹਰਿਆਣਾ ਔਰ ਹਰਿਆਣੇ ਤੇ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ ਚੋਟਾਲੀਆਂ ਦੀ ਦੇਖ ਲਈ ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ ਮੈਂ ਉਹਨਾਂ ਕੋਲ ਵੀ ਅੱਜ ਕੱਲ ਵੀ ਉੱਥੇ ਜਾ ਕੇ ਆਇਆ ਤੇ ਉਹਨਾਂ ਵੀ ਹਰਿਆਣੇ ਜਾ ਕੇ ਆਏ ਆ ਤੇ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਿ ਪਾਰਟੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ ਰੁਜ਼ਗਾਰ ਮਿਲ ਸਕੇ ਬਿਜਲੀ ਦੀਆਂ ਸਿਹਤ ਸੁਵਿਧਾਾਂ ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ ਚ ਮੁਫਤ ਤਾਨੂੰ ਬਿਜਲੀ ਮਿਲਦੀ ਹੈ ਉਸੇ ਤਰ੍ਹਾਂ ਆ ਕਿ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਆ ਤੇ ਹਰਿਆਣੇ ਦਾ ਤਕਰੀਬਨ ਪੰਜਾਬ ਦਾ ਹਿੱਸਾ ਸੀ ਸਾਰਾ ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਦਗਨ ਕੇਜਰੀਵਾਲ ਜੀ ਨੂੰ ਪਿਆਰ ਕਰਦਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ 100% ਪ੍ਰਮਾਤਮਾ ਤੇ ਵੀ ਵਿਸ਼ਵਾਸ ਹੈ ਕਿਉਂਕਿ ਸਤਗੁਰੂ ਹਮੇਸ਼ਾ ਨਿਮਾਣਿਆਂ ਨਾਲ ਇਮਾਨਦਾਰ ਬੰਦਿਆਂ ਨਾਲ ਚੱਲਦਾ ਹੁੰਦਾ ਹੈ